ਸ-ਪਾ ਸੈਂਟਰ ਦੀ ਆੜ ਦੇ ਵਿੱਚ ਕੀਤਾ ਜਾ ਰਿਹਾ ਸੀ ਦੇਹ ਵਪਾਰ ਦਾ ਧੰਦਾ। ਪੰਜ ਵਿਦੇਸ਼ੀ ਲੜਕੀਆਂ, ਮੈਨੇਜਰ ਅਤੇ ਮਾਲਕ ਸਮੇਤ 14 ਨੂੰ ਕੀਤਾ ਗ੍ਰਿਫਤਾਰ। ਦੋ ਵੱਖ-ਵੱਖ ਥਾਣਿਆਂ ਵਿੱਚ ਕੀਤਾ ਗਿਆ ਮੁਕੱਦਮਾ ਦਰਜ। ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਨੇ ਦਿੱਤੀ ਜਾਣਕਾਰੀ। ਸਰਬਜੀਤ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਅੰਦਰ ਉਹਨਾਂ ਵੱਲੋਂ ਆਪਣਾ ਵੱਖ-ਵੱਖ ਸਪਾ ਸੈਂਟਰਾਂ ਦੇ ਉੱਤੇ ਰੇਡ ਕੀਤੀ ਗਈ, ਜਿਸ ਦੇ ਵਿੱਚ ਦੋ ਸਪਾ ਸੈਂਟਰਾਂ ਦੇ ਵਿੱਚੋਂ ਪੰਜ ਵਿਦੇਸ਼ੀ ਲੜਕੀਆਂ ਨੂੰ ਉਹਨਾਂ ਵੱਲੋਂ ਆਪਣਾ ਗ੍ਰਿਫਤਾਰ ਕੀਤਾ ਗਿਆ। ਇੱਥੇ ਸਪਾ ਸੈਂਟਰ ਦੇ ਨਾਂ ਤੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ, ਜਿਸ ਦੇ ਵਿੱਚ ਉਹਨਾਂ ਵੱਲੋਂ ਇਸ ਆਪਣਾ ਸਪਾ ਸੈਂਟਰ ਦੇ ਮੈਨੇਜਰ ਅਤੇ ਮਾਲਕ ਸਮੇਤ ਨੌ ਲੜਕਿਆਂ ਨੂੰ ਜਿਹੜਾ ਹੈ ਇਹ ਗ੍ਰਿਫਤਾਰ ਕੀਤਾ ਗਿਆ ਤੇ ਇਸ ਦੇ ਵਿੱਚ ਪੰਜ ਵਿਦੇਸ਼ੀ ਲੜਕੀਆਂ ਹਨ। ਟੋਟਲ ਪੰਜ ਵਿਦੇਸ਼ੀ ਲੜਕੀਆਂ ਸਮੇਤ 14 ਨੂੰ ਆਪਣਾ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੇ ਥਾਣਾ ਕੈਂਟ ਅਤੇ ਥਾਣਾ ਸਿਵਲ ਲਾਈਨ ਵਿਖੇ ਦੋ ਵੱਖ-ਵੱਖ ਮੁਕੱਦਮੇ ਨੇ ਜਿਹੜੇ ਉਹ ਦਰਜ ਕੀਤੇ ਗਏ ਨੇ ਤੇ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਅਸੀਂ ਦਿਖਾ ਰਹੇ ਹਾਂ ਇਹ ਬਠਿੰਡਾ ਦੇ ਥਾਣਾ ਕੈਂਟ ਵਾਲੇ ਮਾਮਲੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਆਪਣਾ ਬਠਿੰਡਾ ਦੇ ਨਾਰਥ ਸਟੇਟ ਵਿਖੇ ਇੱਕ ਆਪਣਾ ਸਪਾ ਸੈਂਟਰ ਸੀ, ਜਿਸ ਦੇ ਉੱਤੇ ਆਪਣੇ ਜਿਹਦੇ ਮਾਲਕ ਦੇ ਉੱਤੇ ਪਹਿਲਾਂ ਵੀ ਇਸ ਤੋਂ ਪਹਿਲਾਂ ਦੋ ਮੁਕੱਦਮੇ ਦਰਜ ਹਨ ਅਤੇ ਉਹ ਉਹਨਾਂ ਮੁਕੱਦਮਿਆਂ ਦੇ ਵਿੱਚ ਭਗੌੜਾ ਸੀ। ਹੁਣ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਵੱਲੋਂ ਬੀਤੀ ਰਾਤ ਵੱਖ-ਵੱਖ ਸਪਾ ਸੈਂਟਰ ਦੇ ਉੱਤੇ ਆਪਣੀ ਰੇਡ ਕੀਤੀ ਗਈ ਸੀ ਬਠਿੰਡਾ ਪੁਲਿਸ ਵੱਲੋਂ, ਜਿਸ ਦੇ ਵਿੱਚ ਦੋ ਸਪਾ ਸੈਂਟਰਾਂ ਤੋਂ ਜੋ ਆਪਣਾ ਇਹਨਾਂ ਦੋਨਾਂ ਸਪਾ ਸੈਂਟਰ ਦਾ ਮਾਲਕ ਇੱਕ ਹੀ ਹੈ। ਇਹਨਾਂ ਦੇ ਵਿੱਚੋਂ ਪੰਜ ਵਿਦੇਸ਼ੀ ਲੜਕੀਆਂ ਨੇ ਜਿਹੜੀਆਂ ਉਹ ਆਪਣਾ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੀਆਂ ਗਈਆਂ, ਆਪਣਾ ਗਈਆਂ ਅਤੇ ਮਾਲਕ ਅਤੇ ਮੈਨੇਜਰ ਸਮੇਤ ਨੌ ਹੋਰ ਜਿਹੜੇ ਲੜਕੇ ਨੇ ਉਹਨਾਂ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ। ਟੋਟਲ ਪੰਜ ਵਿਦੇਸ਼ੀ ਲੜਕੀਆਂ ਸਮੇਤ 14 ਨੂੰ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ। ਹਾਂਜੀ ਸਰ, ਕੀ ਮਾਮਲਾ ਹੈ? ਇੱਕ ਰਾਤ ਆਪਾਂ ਰੇਡ ਕੀਤੀ ਗਈ ਹੈ।
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਥਾਣਾ ਕੈਂਟ ਵਿਖੇ ਵੀ ਤੇ ਥਾਣਾ ਸਿਵਲ ਲਾਈਨ ਵਿਖੇ ਵੀ। ਥਾਣਾ ਕੈਂਟ ਵਿਖੇ ਇੱਕ ਸਾਨੂੰ ਮੁਖਬਰ ਵੱਲੋਂ ਵੀ ਇਤਲਾਹ ਮਿਲੀ ਸੀ ਤੇ ਥਾਣਾ ਸਿਵਲ ਲਾਈਨ ਵਿਖੇ ਇੱਕ ਸਪੈਸੀਫਿਕ ਇਨਫੋਰਮੇਸ਼ਨ ਸੀਗੀ, ਜਿਨ੍ਹਾਂ ਦੇ ਵਿੱਚ ਸਾਨੂੰ ਇਹ ਦੱਸਿਆ ਗਿਆ ਸੀਗਾ ਕਿ ਸ਼ਹਿਰ ਦੇ ਵਿੱਚ ਕੁਝ ਸਪਾ ਚੱਲਦੇ ਨੇ, ਜਿਨ੍ਹਾਂ ਨੇ ਸਪਾ ਦਾ ਲਾਇਸੈਂਸ, ਮਸਾਜ ਦਾ ਲਾਇਸੈਂਸ ਲੈ ਕੇ, ਪਰ ਉਹਨਾਂ ਦੀ ਆੜ ਦੇ ਵਿੱਚ ਤੇ ਹੋਰ ਉੱਥੇ ਗੈਰ ਕਾਨੂੰਨੀ ਗਤੀਵਿਧੀਆਂ ਚੱਲਦੀਆਂ ਹੈਗੀਆਂ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਤੇ ਥਾਣਾ ਕੈਂਟ ਵਿਖੇ ਇਮੋਰਲ ਟ੍ਰੈਫਿਕਿੰਗ ਐਕਟ ਦਾ ਮੁਕੱਦਮਾ ਦਰਜ ਕੀਤਾ ਗਿਆ, ਟੀਮਾਂ ਬਣਾਈਆਂ ਗਈਆਂ ਤੇ ਇਮੀਡੀਏਟਲੀ ਉੱਥੇ ਰੇਡ ਕੀਤੀ ਗਈ। ਤੇ ਜਦੋਂ ਉੱਥੇ ਰੇਡ ਕੀਤੀ ਗਈ ਤਾਂ ਉੱਥੇ ਪਾਇਆ ਗਿਆ ਕਿ ਇਹ ਜਿਹੜੇ ਦੋ ਸਪਾ ਸੀਗੇ, ਇੱਕ ਤਾਂ ਬਲੂਮਸਡੇ ਸਪਾ ਹੈ ਤੇ ਇੱਕ ਸਿਲਕ ਸਪਾ ਹੈਗਾ। ਇੱਕ ਥਾਣਾ ਸਿਵਲ ਲਾਈਨ ਦੇ ਏਰੀਏ 'ਚ, ਇੱਕ ਥਾਣਾ ਕੈਂਟ ਦੇ ਏਰੀਏ ਦੇ ਵਿੱਚ ਹੈ। ਇਹਨਾਂ ਦਾ ਜਿਹੜਾ ਮਾਲਕ ਹੈਗਾ ਅਸ਼ਵਨੀ ਕੁਮਾਰ ਉਰਫ ਆਸ਼ੂ ਹੈ, ਜੋ ਬਠਿੰਡੇ ਦਾ ਹੀ ਰਹਿਣ ਵਾਲਾ ਹੈਗਾ। ਇਹ ਦੋਨੋਂ ਉਸ ਵੱਲੋਂ ਹੀ ਚਲਾਏ ਗਏ ਸੀਗੇ। ਤੇ ਜਦੋਂ ਉੱਥੇ ਰੇਡ ਕੀਤੀ ਗਈ ਤਾਂ ਮੌਕੇ ਤੇ ਅਸੀਂ ਇਹਨਾਂ ਦੇ ਜਿਹੜੇ ਮੈਨੇਜਰ ਹੈਗੇ ਨੇ ਕੁਲਵਿੰਦਰ ਤੇ ਆਕਾਸ਼ਦੀਪ ਤੇ ਇੱਕ ਰੋਹਿਤ ਹੈ, ਇਹਨਾਂ ਨੂੰ ਵੀ ਅਸੀਂ ਉੱਥੋਂ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ। ਤੇ ਇਸ ਤੋਂ ਇਲਾਵਾ ਇੱਕ ਉੱਥੇ ਮੌਕੇ ਤੇ ਜੋ ਕਸਟਮਰ ਸੀਗੇ, ਉਹਨਾਂ ਜੋ ਵੀ ਇਹਨਾਂ ਗੈਰ ਕਾਨੂੰਨੀ ਗਤੀਵਿਧੀਆਂ ਦੇ ਹਿੱਸਾ ਲੈਂਦੇ ਸੀ, ਉਹਨਾਂ ਨੂੰ ਵੀ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ।
ਕਿੰਨੇ ਕਸਟਮਰ ਸੀ ਉੱਥੇ?
ਇਹ ਜੋ ਹੈਗੇ ਨੇ ਵੱਖ-ਵੱਖ, ਜਿੱਦਾਂ ਥਾਣਾ ਸਿਵਲ ਲਾਈਨ ਹੈ, ਉੱਥੇ ਇੱਕ ਕਸਟਮਰ ਸੀ ਜਿਸ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ ਥਾਣੇ ਕੈਂਟ ਦੇ ਵਿੱਚ ਤਿੰਨ ਚਾਰ ਜਾਣੇ ਸੀਗੇ, ਇਹਨਾਂ ਨੂੰ ਵੀ ਉੱਥੇ ਕਾਰਵਾਈ ਕੀਤੀ ਗਈ ਜਿਹਨਾਂ ਤੇ।
ਲੜਕੀਆਂ ਕਿੰਨੀ ਇਹਦੇ ਵਿੱਚ ਲੜਕੀਆਂ?
ਲੜਕੀਆਂ ਇਹਨਾਂ ਨੇ ਐਕਚੁਅਲ ਚ ਕੀ ਸੀਗਾ ਕਿ ਦੋਨਾਂ ਕੋਲੇ ਲਾਇਸੈਂਸ ਤਾਂ ਸੀਗਾ, ਬਟ ਇਹ ਲਾਇਸੈਂਸ ਦੀ ਆੜ ਦੇ ਵਿੱਚ ਇਹਨਾਂ ਕੋਲ ਜਿਵੇਂ ਕਿ ਦੋ ਦੋ ਕੁੜੀਆਂ ਉੱਥੇ ਸੀਗੀਆਂ, ਜਿਨ੍ਹਾਂ ਤੋਂ ਇਹ ਉਸ ਲਾਇਸੈਂਸ ਦੀ ਆੜ ਦੇ ਵਿੱਚ ਇਹ ਗਲਤ ਕੰਮ ਕਰਵਾਉਂਦੇ ਸੀਗੇ ਤੇ ਜਿਸ ਤੇ ਕਾਰਵਾਈ ਕੀਤੀ ਗਈ ਹੈ ਤੇ ਲੜਕੀਆਂ ਸੰਬੰਧੀ ਇਹ ਵੱਖਰੇ ਤਰੀਕੇ ਮਤਲਬ ਕਾਰਵਾਈ ਕੀਤੀ ਜਾ ਰਹੀ ਹੈ।
ਵਿਦੇਸ਼ੀ ਲੜਕੀਆਂ ਹੈਗੀਆਂ ਜੀ, ਲੋਕਲ?
ਦੇਖੋ, ਇਹਨਾਂ ਦੀ ਹੁਣ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਨਾਂ ਦੀ ਆਇਡੈਂਟੀਟੀ ਵਗੈਰਾ ਜਾਂ ਹੋਰ ਇਹਨਾਂ ਦੇ ਜੋ ਵੀ ਐਡਰੈਸ ਪ੍ਰੂਫ ਹੈ, ਉਹ ਲੈ ਕੇ ਫੇਰ ਹੀ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ, ਉਹ ਤੁਹਾਡੇ ਧਿਆਨ ਵਿੱਚ ਲਿਆ।
ਮੌਕੇ ਤੇ ਕਿੰਨੀਆਂ ਲੜਕੀਆਂ ਜੀ ਇਸ ਵੇਲੇ ਦੋਨਾਂ ਦੇ ਵਿੱਚ?
ਮੌਕੇ ਤੇ ਇੱਕ ਦੇ ਵਿੱਚ ਤਾਂ ਦੋ ਤਿੰਨ ਲੜਕੀਆਂ ਸੀ, ਇੱਕ ਦੇ ਵਿੱਚ ਦੋ ਸੀਗੀਆਂ ਜੀ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਸ ਤਰ੍ਹਾਂ ਦਾ ਕੰਮ?
ਦੇਖੋ, ਇਹ ਸਾਨੂੰ ਕੱਲ ਜਿਹਦਾ ਕੰਪਲੇਂਟ ਮੌਸੂਲ ਹੋਈ ਸੀ ਤਾਂ ਕੰਪਲੇਂਟ ਤੇ ਅਸੀਂ ਤੁਰੰਤ ਕਾਰਵਾਈ ਕੀਤੀ ਸੀਗੀ। ਬਾਕੀ ਜਿੱਥੋਂ ਤੱਕ ਦੀ ਗੱਲ ਹੈ ਵੀ ਇਹ ਕਿੰਨਾ ਚਿਰ ਦਾ ਕਰ ਰਹੇ ਸੀ, ਇਹਦੀ ਅਸੀਂ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ, ਅਸੀਂ ਇਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਾਂਗੇ, ਹੋਰ ਕਰਾਂਗੇ। ਬਾਕੀ ਇਹਨਾਂ ਦੀ ਪੁੱਛਗਿੱਛ ਅਜੇ ਅਸੀਂ ਡਿਟੇਲ ਦੇ ਵਿੱਚ ਕਰਨੀ ਹੈਗੀ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਸਾਹਮਣੇ ਆਇਆ ਸੀ ਵੀ ਇੱਕ ਕੰਪਲੇਨੈਂਟ ਸੀ, ਉਹਦੇ ਵੱਲੋਂ ਦੱਸਿਆ ਗਿਆ ਸੀ ਉਹ ਤਕਰੀਬਨ ਇੱਕ ਹਫ਼ਤੇ ਤੋਂ ਇੱਥੇ ਇਹ ਕੰਮ ਕਰ ਰਹੀ ਸੀਗੀ। ਬਾਕੀ ਜੋ ਜਿੱਦਾਂ ਇਨਵੈਸਟੀਗੇਸ਼ਨ ਚੱਲੂਗੀ, ਉਹਨੂੰ ਡੂੰਘਾਈ ਨਾਲ ਪੜਤਾਲ ਕਰਕੇ ਇਹਨੂੰ ਪੂਰਾ ਕਲੀਅਰ ਕਰਾਂਗੇ ਵੀ ਕਦੋਂ ਤੋਂ ਕਰ ਰਹੇ ਸੀਗੇ ਜਾਂ ਇਹਦੇ ਵਿੱਚ ਹੋਰ ਕੌਣ-ਕੌਣ ਇਨਵੋਲਵ ਨੇ ਤੇ ਜਿਨ੍ਹਾਂ ਦੀ ਵੀ ਇਨਵੋਲਵਮੈਂਟ ਇਸ ਤਰੀਕੇ ਦੀ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਪਹਿਲਾਂ ਵੀ ਇਸ ਤਰ੍ਹਾਂ ਦੇ ਹੋਰ ਵੀ ਹੈਗੇ ਆ, ਜਿਵੇਂ ਕਿ ਹੋਟਲ ਜਾਂ ਰੈਸਟੋਰੈਂਟ ਹੈਗੇ ਜਿੱਥੇ ਕਿ ਇਸ ਤਰ੍ਹਾਂ ਦਾ ਕੰਮ ਚੱਲਦਾ?
ਦੇਖੋ, ਇਹਦੇ ਵਿੱਚ ਇਦਾਂ ਹੀ ਹੈ ਨਾ, ਮੈਂ ਇਹ ਤੁਹਾਡੇ ਮੀਡੀਆ ਰਾਹੀਂ ਧਿਆਨ ਦੇ ਵਿੱਚ ਇਹੀ ਲਿਆਉਣਾ ਚਾਹੁੰਦਾ ਹੈਗਾ ਕਿ ਜਿੱਦਾਂ ਜਿੰਨੇ ਵੀ ਸਪਾ ਵਗੈਰਾ ਹੈਗੇ ਨੇ, ਇਹ ਤਕਰੀਬਨ ਲਾਇਸੈਂਸ ਲੈ ਲੈਂਦੇ ਨੇ ਤੇ ਲਾਇਸੈਂਸ ਦੀ ਇਹ ਆੜ ਵਿੱਚ ਇਹ ਕਰਦੇ ਰਹਿੰਦੇ ਹਨ। ਤੇ ਜਿੱਥੋਂ ਤੱਕ ਇਹੀ ਹੋਟਲਾਂ ਦੀ ਗੱਲ ਹੈ ਜਾਂ ਹੋਰ ਹੈਗਾ, ਉਹ ਬੇਸਿਕਲੀ ਆਪਣੇ ਇੱਕ ਲਾਇਸੈਂਸ ਦੀ ਆੜ ਦੇ ਵਿੱਚ ਇਹ ਕਰਦੇ ਨੇ। ਵੱਖ-ਵੱਖ ਸਮੇਂ ਤੇ ਸਾਡੇ ਵੱਲੋਂ ਰੇਡਾਂ ਵੀ ਕੀਤੀਆਂ ਜਾਂਦੀਆਂ ਹਨ ਤੇ ਹੋਰ ਵੀ ਪ੍ਰੀਵੈਂਟਿਵ ਜਾਂ ਹੋਰ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਂਦੀ ਹੈ ਜੀ।
ਹੁਣ ਤੱਕ ਕਿੰਨੇ ਕੁ ਪਰਚੇ ਦਰਜ ਹੋਏ ਇਸ ਪਾਸੇ?
ਇਹ ਦੋ ਪਰਚੇ ਤਾਂ ਕੱਲ੍ਹ ਹੀ ਦਰਜ ਹੋਏ ਨੇ। ਇਸ ਤੋਂ ਪਹਿਲਾਂ ਵੀ ਇੱਕ ਕੈਂਟ ਥਾਣੇ ਵੀ, ਸਿਵਲ ਲਾਈਨ ਥਾਣੇ ਵੀ ਮੁਕੱਦਮੇ ਦਰਜ ਨੇ ਤੇ ਜਿਹੜਾ ਇਹ ਅਸ਼ਵਨੀ ਕੁਮਾਰ ਉਰਫ ਆਸ਼ੂ ਹੈਗਾ ਜੀ, ਇਸ ਤੇ ਇੱਕ ਪਹਿਲਾਂ ਵੀ ਮੁਕੱਦਮਾ ਦਰਜ ਸੀਗਾ ਜਿਹਦੇ ਵਿੱਚ ਇਹ ਭਗੌੜਾ ਸੀਗਾ ਜੀ ਤੇ ਇਹਦੀ ਉਸ ਮੁਕੱਦਮੇ ਵਿੱਚ ਵੀ ਗ੍ਰਿਫਤਾਰੀ ਪਾਈ ਜਾਊਗੀ।
ਸਰ, ਹੋਰ ਤਾਂ ਨਹੀਂ ਇਹਨਾਂ ਦੇ ਕਈ ਵਾਰੀ ਅਲੱਗ-ਅਲੱਗ ਜਗ੍ਹਾ ਖੋਲ੍ਹ ਲੈਂਦੇ ਆ, ਕੋਈ ਚੈੱਕ ਕੀਤਾ ਵੀ ਹੋਰ ਇਹਨਾਂ ਨੇ ਕਿਸੇ ਹੋਰ ਪਾਸੇ ਤਾਂ ਨਹੀਂ ਖੋਲ੍ਹਿਆ ਹੋਇਆ?
ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ, ਹੁਣ ਇਨੀਸ਼ੀਅਲੀ ਅਸੀਂ FIR ਦਰਜ ਕਰ ਲਈ ਹੈ ਜੀ। ਇਹਦਾ ਅਸੀਂ ਹੁਣ ਸਿਵਲ ਮਹਿਕਮੇ ਤੋਂ ਅਸੀਂ ਰਿਕਾਰਡ ਵੀ ਲਵਾਂਗੇ, ਕਿਹਨੂੰ ਕਿਹਨੂੰ ਲਾਇਸੈਂਸ ਜਾਰੀ ਹੋਏ ਨੇ ਉਹਨਾਂ ਦੀ ਵੀ ਬਕਾਇਦਾ ਅਸੀਂ ਲਿਸਟ ਲਵਾਂਗੇ ਤੇ ਇਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਾ ਕਲੀਅਰ ਕਰਾਂਗੇ ਵੀ ਇਹਨਾਂ ਦੇ ਇੱਥੇ ਹੀ ਨੇ ਜਾਂ ਕਿਤੇ ਹੋਰ ਵੀ ਇਹਨਾਂ ਦਾ ਕੋਈ ਹੈ ਜਾਂ ਕਿਤੇ ਹੋਰ ਵੀ ਇਦਾਂ ਦੀ ਗੈਰ ਕਾਨੂੰਨੀ ਗਤੀਵਿਧੀ ਤਾਂ ਨਹੀਂ ਹੋ ਰਹੀ। ਅਗਰ ਕਿਤੇ ਇਹ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਤਾਂ ਉਹ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਆਸ਼ੂ ਦੀ ਗ੍ਰਿਫਤਾਰੀ ਹੋ ਚੁੱਕੀ ਕਿ ਨਹੀਂ ਹੋਈ?
ਅਕਿਊਜ਼ਡ ਸਾਰੇ ਅਰੈਸਟਡ ਨੇ ਜੀ ਇਹਦੇ ਵਿੱਚ ਤੇ ਜਿੰਨੇ ਵੀ ਦੋਨੋਂ FIR ਦੇ ਵਿੱਚ ਜਿੰਨੇ ਵੀ ਅਕਿਊਜ਼ਡ ਸੀ, ਸਾਰਿਆਂ ਦੀ ਅਰੈਸਟ ਹੋ ਚੁੱਕੀ ਹੈ।
ਸਰ, ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਬੱਚੇ ਆਉਂਦੇ ਨੇਗੇ, ਇਸ ਤਰ੍ਹਾਂ ਦੇ ਗਲਤ ਕੰਮ ਦੇ ਸ਼ਿਕਾਰ ਬਣਦੇ ਨੇ।
ਦੇਖੋ, ਸਾਡੀ ਮੀਡੀਆ ਰਾਹੀਂ ਇਹ ਪਬਲਿਕ ਨੂੰ ਵੀ ਅਪੀਲ ਹੈਗੀ ਹੈ ਜੀ ਤੇ ਇਨਫੈਕਟ ਜਿਨ੍ਹਾਂ ਨੇ ਵੀ ਇਹ ਸਪਾ ਸੈਂਟਰ ਖੋਲ੍ਹੇ ਹੋਏ ਨੇ ਜਾਂ ਇਸ ਤਰੀਕੇ ਦੇ ਬਿਜ਼ਨਸ ਦੇ ਵਿੱਚ ਇਨਵੋਲਵ ਨੇ, ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਪਹਿਲੀ ਗੱਲ ਤਾਂ ਜਿਨ੍ਹਾਂ ਨੇ ਆਪਣੇ ਬਿਜ਼ਨਸ ਚਲਾਏ ਹੋਏ ਨੇ, ਤਾਂ ਜਿਨ੍ਹਾਂ ਨੇ ਲਾਇਸੈਂਸ ਲਏ ਨੇ, ਤਾਂ ਜੋ ਲਾਇਸੈਂਸ ਦੀਆਂ ਟਰਮਸ ਐਂਡ ਕੰਡੀਸ਼ਨਸ ਹੈ, ਕਾਈਂਡਲੀ ਉਹਨੂੰ ਕੰਪਲਾਈ ਕੀਤਾ ਜਾਵੇ, ਉਹਨਾਂ ਦੀ ਮਿਸਯੂਜ਼ ਨਾ ਕੀਤਾ ਜਾਵੇ। ਅਗਰ ਇਸ ਤਰੀਕੇ ਦੀ ਸਾਨੂੰ ਦੁਬਾਰਾ ਵੀ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਜਾਵਾਂਗੇ।
ਜਿਵੇਂ ਹੋਟਲ ਹੈ ਜੀ, ਇਹਨਾਂ 'ਚ ਜਿਹੜੇ ਘੱਟ ਉਮਰ ਦੇ, 18 ਤੋਂ ਘੱਟ ਉਮਰ ਦੇ ਬੱਚੇ ਆ, ਉਹਨਾਂ ਨੂੰ ਵੀ ਉੱਥੇ ਕਿਰਾਏ ਤੇ ਦਿੱਤੇ ਜਾਂਦੇ ਕਮਰੇ?
ਨਹੀਂ, ਦੇਖੋ, ਇਹ ਇੱਕ ਜਾਂਚ ਦਾ ਵਿਸ਼ਾ ਹੈਗਾ। ਹੋਟਲ ਦੇ ਵਿੱਚ ਜਾ ਕੇ ਕੋਈ ਵੀ ਰਹਿ ਸਕਦਾ ਹੈਗਾ, ਕੋਈ ਇਦਾਂ ਦੀ ਗੱਲ ਨਹੀਂ ਕਿ ਵੀ ਆਪਾਂ ਕਿਸੇ ਨੂੰ ਮਤਲਬ ਰੋਕ ਸਕਦੇ ਹਾਂ ਜਾਂ ਇਦਾਂ ਦੀ ਕੋਈ ਗੱਲ ਹੈ ਨਹੀਂ। ਬਟ ਫਿਰ ਵੀ ਹਾਂ, ਅਗਰ ਕੋਈ ਹੋਟਲ ਹੈ ਜਾਂ ਕਿਸੇ ਤਰੀਕੇ ਦਾ ਕੋਈ ਹੈ, ਉਹ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਾਸਤੇ ਅਗਰ ਯੂਜ਼ ਹੁੰਦਾ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਕਿਸ ਤਰ੍ਹਾਂ?